ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਉਪਦੇਸ਼ ਖਿੰਡਾ ਲੈ ਕੇ ਹਾਜ਼ਰ ਹਾਂ ਅੱਜ ਇੱਕ ਟੌਪਿਕ, ਤੇ ਟੌਪਿਕ ਬਹੁਤ ਸੰਜੀਵਦਾ ਹੈ, ਸਾਡੇ ਪੰਜਾਬ ਨਾਲ ਜੁੜਿਆ ਹੋਇਆ ਹੈ, ਸਾਡੀ ਨੌਜਵਾਨੀ ਪੀੜ੍ਹੀ ਨਾਲ ਜੁੜਿਆ ਹੋਇਆ ਹੈ ਤੇ ਸਾਡੇ ਆਮ ਘਰ ਦੇ ਜੋੜਿਆਂ ਨਾਲ ਵੀ ਜੁੜਿਆ ਹੋਇਆ ਹੈ ਜੀ। ਮੈਂ ਗੱਲ ਕਰ ਰਹੀ ਹਾਂ ਪੰਜਾਬ 'ਚੋਂ ਪ੍ਰਵਾਸ ਕਰ ਰਹੇ, ਪੰਜਾਬ 'ਚੋਂ ਵਿਦੇਸ਼ਾਂ 'ਚ ਜਾ ਰਹੇ ਨੌਜਵਾਨ ਤੇ ਸਾਡੇ ਜੋ ਜੋੜੇ ਨੇ ਤੀਹ ਪੈਂਤੀ ਸਾਲ ਦੀ ਉਮਰ 'ਚ, ਉਹ ਵੀ ਸਪਾਊਸ ਵੀਜ਼ੇ ਤੇ ਬਾਹਰ ਜਾ ਰਹੇ ਨੇ। ਦੂਜਾ, ਸਾਡੇ ਪੰਜਾਬ ਤੋਂ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਨੇ, ਉਹ ਹੈਦਰਾਬਾਦ, ਬੈਂਗਲੌਰ, ਨੋਇਡਾ, ਗੁੜਗਾਉਂ ਜਾ ਕੇ ਸੈੱਟ ਹੋ ਰਹੇ ਨੇ, ਨੌਕਰੀਆਂ ਕਰ ਰਹੇ ਨੇ। ਸੋ ਕਿਉਂ ਸਾਡਾ ਪੰਜਾਬ ਖਾਲੀ ਹੋ ਰਿਹਾ ਹੈ? ਅਸੀਂ ਗੱਲ ਕਰਾਂਗੇ ਇਸ ਦੇ ਕਾਰਨਾਂ ਦੀ ਤੇ ਹੱਲ ਦੀ, ਕਿਉਂਕਿ ਜੇ ਕਾਰਨ ਸਾਨੂੰ ਪਤਾ ਲੱਗ ਜਾਣ ਤੇ ਉਹਦਾ ਹੱਲ ਵੀ ਕਰਨਾ ਬਣਦਾ ਹੈ, ਤਾਂ ਹੀ ਇਸ ਸਮੱਸਿਆ ਦੇ ਹੱਲ ਦਾ ਹੱਲ ਹੈ। ਅਸੀਂ ਰੀਲਾਂ ਤੇ ਬਹੁਤ ਦੇਖਦੇ ਹਾਂ ਕਿ ਪੰਜਾਬ ਦਾ ਦਸ ਸਾਲ ਬਾਅਦ ਕੀ ਬਣਨਾ ਹੈ। ਅਸੀਂ ਦੇਖਦੇ ਹਾਂ ਸਾਡੀਆਂ ਬੱਚੀਆਂ ਬਾਹਰ ਕੀ ਕਰਨ ਨੂੰ ਮਜਬੂਰ ਨੇ, ਸਾਰੀਆਂ ਨਹੀਂ, ਕੁਝ ਕੁ ਆਪਾਂ ਸੁਣਦੇ ਹਾਂ, ਠੀਕ ਹੈ। ਪਰ ਗੱਲ ਇਹ ਹੈ ਕਿ ਕਿਉਂ ਸਾਡੇ ਬੱਚੇ ਜਿਹੜੇ ਨੇ ਬਾਹਰ ਜਾਣ ਨੂੰ ਤੁਰੇ। ਜੇ ਅਸੀਂ ਗੱਲ ਕਰੀਏ ਵੀਹ ਪੱਚੀ ਤੀਹ ਸਾਲ ਪਹਿਲੋਂ, ਉਦੋਂ ਵੀ ਮੁੰਡੇ ਪਰਦੇਸਾਂ 'ਚ ਜਾਂਦੇ ਸੀ ਤਾਂ ਕਾਰਨ ਸੀਗਾ ਆਪਣੀ ਭੈਣ ਨੂੰ ਵਿਆਹੁਣਾ ਹੈ ਜਾਂ ਆਪਣੀ ਧੀ ਨੂੰ ਵਿਆਹੁਣਾ ਹੈ ਜਾਂ ਕੋਠੇ ਦੀ ਛੱਤ ਪਾਉਣੀ ਹੈ ਜਾਂ ਆੜ੍ਹਤੀਆਂ ਕੋਲੋਂ ਜ਼ਮੀਨ ਛੁਡਵਾਉਣੀ ਹੈ, ਤੇ ਦਸ ਬਾਰਾਂ ਸਾਲ ਉਹ ਬਾਹਰ ਲਾ ਕੇ ਮੁੜ ਆਉਂਦੇ ਸੀ। ਕੋਈ ਟਾਵਾਂ ਟਾਵਾਂ ਹੀ ਬਾਹਰ ਰਹਿੰਦਾ ਸੀ। ਇਹ ਸੱਚਾਈ ਸੀ ਸਾਡੇ ਪੰਜਾਬ ਦੀ ਪਹਿਲੋਂ। ਪਰ ਹੁਣ ਅਸੀਂ ਪੰਦਰਾਂ ਸਾਲ ਤੋਂ ਦੇਖੀਏ, ਅਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਹੁਣ ਆਪ ਵੀ ਆ ਗਈ। ਮੈਂ ਕਿਸੇ ਵੀ ਪਾਰਟੀ ਦੀ ਇੱਥੇ ਨਾ ਵਰਖਲਾਫ ਹਾਂ, ਨਾ ਕਿਸੇ ਪਾਰਟੀ ਦੀ ਆਪਾਂ ਸਪੋਰਟ ਕਰਨੀ ਹੈ ਆਪਣੇ ਚੈਨਲ ਤੇ ਕਿਸੇ ਤਰ੍ਹਾਂ ਵੀ, ਪਰ ਫੈਕਟ ਹੈ, ਹੁਣੇ ਵੀ ਇਲੈਕਸ਼ਨਸ ਹੋਈਆਂ, ਕਿਸੇ ਵੀ ਸਰਕਾਰ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਮੁੱਦਾ ਸੀ ਕਿ ਅਸੀਂ ਪੰਜਾਬ ਚੋਂ ਜਾ ਰਹੇ ਪੰਜਾਬੀਆਂ ਨੂੰ ਰੋਕਣਾ ਹੈ ਜਾਂ ਕਿਉਂ ਜਾ ਰਹੇ ਨੇ, ਜੇ ਉਹਨਾਂ ਨੂੰ ਇੱਥੇ ਰੱਖਣਾ ਹੈ ਆਪਣੇ ਅਠਾਰਾਂ ਉੱਨੀ ਸਾਲ ਦੇ ਬੱਚਿਆਂ ਨੂੰ ਜਾਂ ਜਿਹੜੇ ਪੈਂਤੀ ਛੱਤੀ ਸਾਲ ਦੀ ਉਮਰ 'ਚ ਜਾ ਰਹੇ ਨੇ, ਅਸੀਂ ਕਿੱਦਾਂ ਆਪਣੇ ਪੰਜਾਬ ਨੂੰ ਬਚਾਈਏ? ਸਾਡਾ ਤੇ ਪੰਜਾਬ ਖਾਲੀ ਹੋ ਰਿਹਾ। ਕਿਸੇ ਨੇ ਇਸ ਮੁੱਦੇ ਨੂੰ ਨਹੀਂ ਚੱਕਿਆ। ਸੋ ਪਲੀਜ਼ ਇਹੀ ਗੱਲ ਹੈ ਕਿ ਸਾਡੀਆਂ ਸਰਕਾਰਾਂ ਹੀ ਇਸ ਲਈ ਗੰਭੀਰ ਨਹੀਂ ਨੇ। ਜੇ ਅਸੀਂ ਗੱਲ ਕਰਦੇ ਹਾਂ ਜ਼ਿਮੀਂਦਾਰਾਂ ਦੀ, ਉਹ ਕਿਉਂ ਤੁਰਨੇ ਸ਼ੁਰੂ ਹੋਏ ਬਾਹਰ? ਕਿਉਂਕਿ ਉਹਨਾਂ ਦੇ ਸਿਰ ਕਰਜ਼ਾ ਸੀਗਾ, ਹੜ੍ਹ ਆ ਗਏ, ਸੋਕਾ ਪੈ ਗਿਆ ਜਾਂ ਬਿਮਾਰੀਆਂ ਆ ਗਈਆਂ, ਕਪਾਹ ਨੂੰ ਪੈ ਗਈ, ਤੇ ਉਹਨਾਂ ਨੂੰ ਕਰਜ਼ੇ ਲਏ ਹੋਏ ਸੀ, ਜਾਂ ਉਹਨਾਂ ਨੇ ਫਾਹਾ ਲੈ ਲਿਆ, ਸੁਸਾਈਡ ਕਰ ਲਿਆ, ਜਾਂ ਉਹਨਾਂ ਨੇ ਜ਼ਮੀਨ ਆਪਣੀ ਵੇਚ ਕੇ ਕਿੱਲੇ ਦੋ ਕਿੱਲੇ ਉਹ ਪਰਦੇਸਾਂ ਨੂੰ ਚਲੇ ਗਏ ਵੀ ਸਾਨੂੰ ਕੋਈ ਮੁੱਲ ਨਹੀਂ ਮਿਲਦਾ, ਸਾਨੂੰ ਕੁਝ ਨਹੀਂ ਮਿਲਦਾ। ਉੱਥੇ ਵੀ ਗਲਤੀ ਅਸੀਂ ਕਹਾਂਗੇ ਸਰਕਾਰ ਦੀ ਹੈ। ਦੂਜੇ ਪਾਸੇ ਜੇ ਨੌਜਵਾਨ ਬੱਚੇ ਨੇ, ਅਸੀਂ ਦੇਖਿਆ ਕਿ ਪਿਛਲੇ ਕੁਝ ਸਾਲਾਂ 'ਚ ਅਨਇੰਪਲੋਇਮੈਂਟ ਰੇਟ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ। ਹੁਣ ਇਹ ਖਬਰ ਆਈ ਸੀ ਮਹੀਨਾ ਡੇਢ ਮਹੀਨਾ ਪਹਿਲਾਂ ਕਿ ਹਰਿਆਣੇ ਦੇ ਵਿੱਚ ਜੋ ਹੈ ਬੇਰੁਜ਼ਗਾਰੀ ਦਾ ਰੇਟ ਜਿਹੜਾ ਹੈ ਬਹੁਤ ਜ਼ਿਆਦਾ ਹੈ, ਪੰਜਾਬ ਦੇ ਵਿੱਚ ਵੀ ਬਹੁਤ ਹੈ, ਠੀਕ ਹੈ। ਸੋ ਗੱਲ ਇਹੀ ਹੈ ਕਿ ਜੇ ਰੁਜ਼ਗਾਰ ਮਿਲਦਾ ਵੀ ਹੈ ਤਾਂ ਬੱਚਿਆਂ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਐਮ ਬੀ ਏ ਤੇ ਬੱਚੇ ਨੇ ਦਸ ਲੱਖ ਰੁਪਈਆ ਲਾਤਾ, ਅੱਠ ਲੱਖ ਲੱਖ ਨੌਕਰੀ ਉਹਨੂੰ ਮਿਲ ਰਹੀ ਹੈ ਅਠਾਰਾਂ ਹਜ਼ਾਰ ਦੀ, ਉੱਨੀ ਹਜ਼ਾਰ ਦੀ, ਉਹ ਕੀ ਕਰੇਗਾ? ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ। ਦੂਜਾ, ਸਾਡੇ ਬੱਚੇ ਜਾ ਰਹੇ ਨੇ ਕਿਉਂਕਿ ਸਾਡੇ ਵਿੱਚ ਇੱਕ ਪਿਕਚਰ ਬਣ ਗਈ ਹੈ ਕਿ ਅਸੀਂ ਬਾਹਰ ਬਹੁਤ ਵਧੀਆ ਮੈਡੀਕਲ ਫੈਸਿਲਿਟੀਜ਼ ਨੇ, ਬਾਹਰ ਹੈਲਥ ਸਿਸਟਮ ਬਹੁਤ ਵਧੀਆ ਹੈ, ਬਾਹਰ ਜੇ ਅਸੀਂ ਗੱਲ ਕਰੀਏ ਐਜੂਕੇਸ਼ਨ ਦੀ ਆਲਮੋਸਟ ਫ੍ਰੀ ਹੈ ਉੱਥੇ, ਤੇ ਇੱਕ ਜ਼ਿੰਦਗੀ ਦੀ ਕੀਮਤ ਹੈ ਕਿ ਇਨਸਾਨ ਦੀ ਜ਼ਿੰਦਗੀ ਦੀ ਕੀਮਤ ਹੈ ਉੱਥੇ। ਮੈਂ ਆਪਣੀ ਹੀ ਐਗਜ਼ਾਮਪਲ ਲੈ ਰਹੀ ਹਾਂ, ਮੈਂ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਟੈਕਸ ਪੇ ਕਰ ਰਹੀ ਹਾਂ ਔਰ ਮੇਰੇ ਪੈਰ ਤੇ ਇੱਕ ਮਹੀਨੇ ਤੋਂ ਸੱਟ ਲੱਗੀ ਹੋਈ ਹੈ। ਮੇਰੇ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਅਜਿਹਾ ਡਾਕਟਰ ਨਹੀਂ ਹੈ, ਹਸਪੀਟਲ ਨਹੀਂ ਹੈ ਜਿੱਥੇ ਇਲਾਜ ਹੋ ਸਕੇ। ਟੈਕਸ ਦੇਣੀ ਆ ਮੈਂ, ਮੈਨੂੰ ਜਲੰਧਰ ਜਾਣਾ ਪੈਂਦਾ ਹੈ, ਮੈਂ ਤੇਲ ਵੀ ਫੂਕਦੀ ਹਾਂ ਉੱਥੇ, ਆਪਣੀ ਥੈਰੇਪੀ, ਆਪਣਾ ਟ੍ਰੀਟਮੈਂਟ ਕਰਵਾਉਂਦੀ ਹਾਂ, ਇੱਕ ਮਹੀਨਾ ਹੋ ਗਿਆ।
ਇਹ ਇੱਕ ਐਗਜ਼ਾਮਪਲ ਦੇ ਰਹੀ ਹਾਂ ਮੈਂ। ਦੂਜੀ ਐਗਜ਼ਾਮਪਲ ਮੈਂ ਦੇ ਰਹੀ ਹਾਂ, ਸਾਡੇ ਇੱਥੇ ਨੇੜੇ ਹੀ ਸੀ ਇੱਕ, ਚਲੋ ਉਹਨਾਂ ਨੂੰ ਦੋ ਕੁ ਮਹੀਨੇ ਪਹਿਲਾਂ ਪਤਾ ਲੱਗਾ ਵੀ ਉਹਨਾਂ ਨੂੰ ਕੈਂਸਰ ਹੈ, ਠੀਕ ਹੈ। ਦਸ ਦਿਨ ਪਹਿਲਾਂ ਉਹ ਇਨਸਾਨ ਜਿਹੜੇ ਨੇ ਹੁਣ ਇਸ ਦੁਨੀਆ 'ਚ ਨਹੀਂ ਰਹੇ। ਨਾ ਉਹ ਮਹਿੰਗੇ ਟੈਸਟ ਕਰਾ ਸਕੇ, ਨਾ ਉਹ ਜਲੰਧਰ ਤੱਕ ਪਹੁੰਚ ਕਰ ਸਕੇ, ਪੀਜੀਆਈ ਤੇ ਏਮਸ ਤੇ ਕੀ ਜਾਣਾ ਸੀ ਉਹਨਾਂ ਵਿਚਾਰਿਆਂ ਨੇ। ਔਰ ਉਹ ਦਸ ਦਿਨ ਪਹਿਲਾਂ ਮੰਜੇ ਤੇ ਪਏ ਗਰੀਬੀ ਕਾਰਨ ਪੂਰੇ ਹੋ ਗਏ। ਸੋ ਮੇਰੀ ਇਹ ਗੁਜ਼ਾਰਿਸ਼ ਹੈ, ਪਲੀਜ਼ ਜੇ ਇੱਦਾਂ ਦੀਆਂ facilities, free test, free medical, free cancer ਦਾ ਟਰੀਟਮੈਂਟ ਕੋਈ ਵੀ ਹੈ, ਅਸੀਂ ਟੈਕਸ ਦਿੰਦੇ ਹਾਂ ਜਾਂ ਜਿਹੜੇ ਨਹੀਂ ਵੀ ਦਿੰਦੇ, ਸਰਕਾਰ ਉਹਨਾਂ ਨੂੰ ਇੱਥੇ ਦੇਵੇ। ਅਸੀਂ ਇੱਦਾਂ ਦੀਆਂ ਗੱਲਾਂ ਕਿਉਂ ਨਹੀਂ ਆਪਣੇ ਐਮਐਲਏ ਐਮਪੀਜ਼ ਨੂੰ ਪੁੱਛਦੇ? ਠੀਕ ਹੈ ਨਾ? ਤਾਂ ਸਰਕਾਰਾਂ ਨੂੰ ਵੀ ਚਾਹੀਦਾ ਹੈ, ਪਲੀਜ਼ ਇਹ ਬੇਸਿਕ ਫੈਸਿਲਿਟੀਜ਼ ਦੇਵੋ। ਇਹਨਾਂ ਕਾਰਨਾਂ ਕਰਕੇ ਵੀ ਸਾਡੇ ਬੱਚੇ ਜਿਹੜੇ ਨੇ ਉਹ ਬਾਹਰ ਜਾ ਰਹੇ ਨੇ। ਇਹਦੇ ਲਈ ਸਰਕਾਰਾਂ ਵੀ ਜ਼ਿੰਮੇਵਾਰ ਨੇ। ਬਹੁਤ ਸਰਕਾਰਾਂ ਆ ਗਈਆਂ, ਮੈਂ ਤਾਂ ਸਿਰਫ ਪਿਛਲੇ ਪੰਦਰਾਂ ਸਾਲ ਦੀ ਗੱਲ ਕਰ ਰਹੀ ਹਾਂ, ਜੋ ਜੋ ਸਰਕਾਰਾਂ ਬਦਲੀਆਂ ਨੇ, ਠੀਕ ਹੈ। ਉਸ ਤੋਂ ਉੱਪਰ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਸਾਡੇ ਬੱਚੇ ਨੇ ਹੈਦਰਾਬਾਦ, ਨੋਇਡਾ, ਗੁੜਗਾਉਂ ਜਾਂ ਬੈਂਗਲੌਰ ਜਾ ਕੇ ਨੌਕਰੀ ਕਰਦੇ ਨੇ, ਚਾਹੇ ਉਹ ਬੀਟੈਕ ਨੇ, ਚਾਹੇ ਉਹ ਐਮਬੀਏ ਨੇ, ਉੱਥੇ ਉਹਨਾਂ ਨੂੰ ਪੈਕੇਜ ਮਿਲਦਾ ਹੈ ਮਹਿੰਗਾ ਤੇ ਇਸ ਲਈ ਬੱਚੇ ਚਲੇ ਜਾਂਦੇ ਨੇ ਤੇ ਹੌਲੀ ਹੌਲੀ ਫਿਰ ਉੱਥੇ ਫਲੈਟ ਲੈ ਲੈਂਦੇ ਨੇ, ਉੱਥੇ ਵਿਆਹ ਹੋ ਜਾਂਦੇ ਨੇ ਤੇ ਉੱਥੇ ਹੀ ਉਹ ਉਹ ਸੈੱਟ ਹੋ ਜਾਂਦੇ ਨੇ। ਸੋ ਇੱਕ ਕਾਰਨ ਹੈ ਪੰਜ ਇੱਕ ਇੱਕ ਹੈ ਮੁੱਦਾ ਪੰਜਾਬੀਆਂ ਦਾ ਬਾਹਰਲੇ ਮੁਲਕਾਂ 'ਚ ਜਾਣਾ, ਪੰਜਾਬ ਖਾਲੀ ਹੋਣਾ। ਦੂਜਾ ਹੈ ਸਾਡੇ ਪੰਜਾਬੀਆਂ ਦਾ ਦੂਜੀਆਂ ਸਟੇਟਸ 'ਚ ਜਾਣਾ ਤੇ ਪੰਜਾਬ ਖਾਲੀ ਹੋਣਾ। ਦੂਜੇ ਦਾ ਹੱਲ ਤਾਂ ਅਸੀਂ ਬੜੀ ਆਸਾਨੀ ਨਾਲ ਕਰ ਸਕਦੇ ਹਾਂ। ਸਾਡੀਆਂ ਇੰਨੀਆਂ ਸਰਕਾਰਾਂ ਆਈਆਂ, ਕਿ ਉਹਨਾਂ ਨੇ ਕਿਸੇ ਵੀ ਪ੍ਰਾਈਵੇਟ ਕੰਪਨੀ, ਜੇ ਮੈਂ ਗੱਲ ਕਰਾਂ T C S ਦੀ, I B M ਦੀ, ਐਕਸੈਂਚਰ ਦੀ ਗੱਲ ਕਰਾਂ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ, ਵਿਪਰੋ ਨੇ, ਕੀ ਸਾਡੇ ਪੰਜਾਬ ਦੇ ਵਿੱਚ ਮੋਹਾਲੀ, ਲੁਧਿਆਣੇ, ਬਠਿੰਡੇ, ਫਿਰੋਜ਼ਪੁਰ, ਕਪੂਰਥਲੇ, ਜਲੰਧਰ, ਉੱਥੇ ਕਿਤੇ ਇਹਨਾਂ ਦੇ ਆਫਿਸ ਜਾਂ ਬ੍ਰਾਂਚਿਸ ਨਹੀਂ ਖੁੱਲ੍ਹ ਸਕਦੀਆਂ, ਇਹਨਾਂ ਦੇ ਆਪਰੇਸ਼ਨਸ ਨਹੀਂ ਸਟਾਰਟ ਹੋ ਸਕਦੇ? ਕਿਉਂ ਸਾਡੀਆਂ ਸਰਕਾਰਾਂ ਨਹੀਂ ਗੱਲ ਕਰ ਰਹੀਆਂ? ਸਾਡੇ ਬੱਚੇ ਕੰਪਿਊਟਰਸ ਤੇ ਕੰਮ ਕਰ ਰਹੇ ਨੇ, ਆਫਿਸਿਸ 'ਚ ਕਰ ਰਹੇ ਨੇ, ਆਨਲਾਈਨ ਹਜ਼ਾਰਾਂ ਲੋਕਾਂ ਦੀਆਂ ਮੀਟਿੰਗਸ ਲੈ ਰਹੇ ਨੇ, ਹੈਦਰਾਬਾਦ, ਬੈਂਗਲੌਰ ਬੈਠੇ, ਨੋਇਡਾ ਬੈਠੇ। ਕੀ ਉਹ ਸਾਡੀ ਪੰਜਾਬੀ ਪੜ੍ਹੇ ਲਿਖੇ ਬੱਚੇ ਪੰਜਾਬ ਦੇ ਵਿੱਚ, ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪਣੇ ਇਲਾਕੇ 'ਚ ਬਹਿ ਕੇ ਨੌਕਰੀ ਨਹੀਂ ਕਰ ਸਕਦੇ? ਸੋ ਇਹ ਦੋ ਕਾਰਨਾਂ ਤੇ ਸਾਡੀਆਂ ਸਰਕਾਰਾਂ ਨੂੰ ਅੱਗੇ ਆਉਣਾ ਪੈਣਾ ਹੈ। ਮੈਂ ਜਾਂ ਤੁਸੀਂ ਕੰਪਨੀਜ਼ ਨੂੰ ਇੱਥੇ ਨਹੀਂ ਲਿਆ ਸਕਦੇ। ਉਹਨਾਂ ਨੂੰ ਲੈਂਡ ਦੇਣੀ ਪੈਣੀ ਹੈ, ਉਹਨਾਂ ਨੂੰ ਫੈਸਿਲਿਟੀਜ਼ ਦੇਣੀਆਂ ਪੈਣੀਆਂ ਹੈ, ਉਹਨਾਂ ਨੂੰ ਸੇਫਟੀ ਦਾ ਟਰਸਟ ਇੱਕ ਡਿਵੈਲਪ ਕਰਨਾ ਪੈਣਾ ਹੈ। ਤੇ ਸਾਡੇ ਬੱਚੇ ਜੋ ਬਾਹਰ ਜਾ ਰਹੇ ਨੇ, ਪਲੀਜ਼ ਉਹਨਾਂ ਲਈ ਗਵਰਨਮੈਂਟ ਜੌਬ ਦੀ ਟ੍ਰੇਨਿੰਗ ਜਿਹੜੀ ਹੈ ਫ੍ਰੀ ਜਿਹੜੀ ਹੈ ਉਹ ਖੋਲੋ, ਉਹਨਾਂ ਨੂੰ ਅਵੇਅਰ ਕਰੋ, ਸਕੂਲ ਲੈਵਲ ਤੇ, ਕਾਲਜ ਲੈਵਲ ਤੇ ਵਰਕਸ਼ਾਪਸ ਲਗਾਓ ਕਿ ਅਸੀਂ ਬੈਠੇ ਹਾਂ। ਉਹਨਾਂ ਦੇ ਬਿਜ਼ਨਸ 'ਚ ਵਾਧਾ ਕਰੋ। ਸਾਡਾ ਐਗਰੀ ਬਿਜ਼ਨਸ ਹੈ, ਐਗਰੀ ਬੇਸ, ਅਸੀਂ ਫਾਰਮਰਸ ਹਾਂ ਸਾਰੇ ਮੇਨਲੀ ਪੰਜਾਬ ਦਾ। ਕਿਉਂ ਸਾਡੇ ਇੱਥੇ ਐਗਰੀ ਬੇਸਡ ਇੰਡਸਟਰੀਜ਼ ਨਹੀਂ ਲੱਗਦੀਆਂ? ਕਿਉਂ ਸਾਡੇ ਇੱਥੇ ਹਰ ਜ਼ਿਲ੍ਹੇ ਦੇ ਵਿੱਚ ਟੋਮੈਟੋ ਸੌਸ ਇੰਡਸਟਰੀਜ਼ ਨਹੀਂ ਲੱਗਦੀਆਂ? ਕਿਉਂ ਇੱਥੇ ਚਿਪਸ ਇੰਡਸਟਰੀਜ਼ ਨਹੀਂ ਲੱਗਦੀਆਂ? ਕਿਉਂ ਇੱਥੇ ਪ੍ਰੋਸੈਸਿੰਗ ਨਹੀਂ ਲੱਗਦੀ? ਸਾਡੇ ਇੱਥੇ ਮਿਲਕ ਤੋਂ ਇੰਨੇ ਪ੍ਰੋਡਕਟਸ ਬਣਦੇ ਨੇ। ਪਲੀਜ਼ ਸਾਡੇ ਬੱਚਿਆਂ ਨੂੰ ਟ੍ਰੇਨ।